ਆਹ ਲਾਤੇ ਫਿਰ ਵਜੇ ਬੰਦੇ ਦੇ, ਆਹ ਬੰਦੇ ਨੇ ਮਾਰਿਆ। ਆਪਦੀ ਬਾਂਹ 'ਚ ਖੜੇ ਹਾਂ ਅਸੀਂ, ਆਹ ਬਾਂਹ ਨਾ ਦੇਖ ਲਓ ਜੀ, ਸਾਡੇ ਬਾਂਹ 'ਚ ਵੜ ਕੇ ਬੰਦੇ ਦੇ ਫਾਇਰ ਮਾਰਿਆ, ਆਹ ਬੰਦੇ ਨੇ ਮਾਰਿਆ ਫਾਇਰ।
ਸਾਡੇ ਬਾਣ ਚ ਵੜੇ ਆ।
ਮੈਂ ਤੇ ਮੇਰੀ ਮਾਸੀ ਦਾ ਮੁੰਡਾ ਕਣਕ ਬੀਜਦੇ ਸੀਗੇ ਤੇ ਮੇਰੇ ਤਾਇਆ ਜੀ ਧੱਕੇ ਨਾਲ ਜ਼ਮੀਨ 'ਤੇ ਸਾਡੀ 'ਤੇ ਕਬਜ਼ਾ ਕਰਦੇ ਸੀਗੇ।
ਦੋ ਸਕੇ ਭਰਾ ਹਰਬੰਸ ਸਿੰਘ ਤੇ ਲਖਵਿੰਦਰ ਸਿੰਘ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ।
ਜਿਹੜੀ ਉਹਨਾਂ ਦੀ ਬੇਟੀ ਸੀ ਸਰਬਜੀਤ ਕੌਰ, ਪਾਪਾ ਫੈਰ ਮਾਰ ਇਹਨਾਂ ਦੇ, ਐਂ ਨਹੀਂ ਲੋਟ ਆਉਂਦੇ ਇਹ। ਤੇ ਤਾਇਆ ਜੀ ਨੇ ਫਾਇਰਿੰਗ ਕਰਤੀ, ਮੇਰੇ ਮਾਸੀ ਦੇ ਮੁੰਡੇ ਦੇ ਗੋਲੀ ਲੱਗੀ।
ਉਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ। ਇਸ ਤਕਰਾਰ ਵਿੱਚ ਦੋਨੇ ਧਿਰਾਂ ਦੇ ਹੀ ਸੱਟਾਂ ਲੱਗੀਆਂ ਅਤੇ ਹਰਬੰਸ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ 32 ਬੋਰ ਨਾਲ ਫਾਇਰ ਕੀਤਾ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੇਰਾ ਪਿੰਡ ਸੇਖੂ ਹੈ।
ਕੀ ਮਾਮਲਾ ਹੋਇਆ ਕਿ ਫਾਇਰਿੰਗ ਹੋਈ ਹੈ?
ਅਸੀਂ ਆਪਣੇ ਖੇਤ ਸੀਗੇ ਜੀ, ਮੈਂ ਤੇ ਮੇਰੀ ਮਾਸੀ ਦਾ ਮੁੰਡਾ ਕਣਕ ਬੀਜਦੇ ਸੀਗੇ ਤੇ ਮੇਰੇ ਤਾਇਆ ਜੀ ਧੱਕੇ ਨਾਲ ਜ਼ਮੀਨ 'ਤੇ ਸਾਡੀ 'ਤੇ ਕਬਜ਼ਾ ਕਰਦੇ ਸੀਗੇ। ਤੇ ਉਹ ਜਿਹੜੀ ਉਹਨਾਂ ਦੀ ਬੇਟੀ ਸੀ ਸਰਬਜੀਤ ਕੌਰ, ਉਸਨੇ ਕਿਹਾ ਆਪਣੇ ਫਾਦਰ ਪਿਤਾ ਜੀ ਨੂੰ ਵੀ ਪਾਪਾ ਫੈਰ ਮਾਰ ਇਹਨਾਂ ਦੇ, ਐਂ ਨਹੀਂ ਲੋਟ ਆਉਂਦੇ ਇਹ। ਤੇ ਤਾਇਆ ਜੀ ਨੇ ਫਾਇਰਿੰਗ ਕਰਤੀ, ਮੇਰੇ ਮਾਸੀ ਦੇ ਮੁੰਡੇ ਦੇ ਗੋਲੀ ਲੱਗੀ। ਤੇ ਮੈਂ ਉਹਨੂੰ ਚੱਕਣ ਲੱਗਿਆ ਜਦੋਂ, ਤੇ ਮਹਿੰਦਰ ਸਿੰਘ ਨੇ ਮੈਨੂੰ ਫੜ ਲਿਆ ਵਾਲਾਂ ਤੋਂ ਤੇ ਰਾਜਾ ਸਿੰਘ ਤੇ ਦਲਜੀਤ ਸਿੰਘ ਨੇ ਮੇਰੇ ਕਸੀਆਂ ਨਾਲ ਵਾਰ ਕਰਤਾ। ਉਹ ਬਚਾਅ ਦੇ ਤੌਰ 'ਤੇ ਮੈਂ ਸਿਰ 'ਚ ਮਾਰਦੇ ਸੀਗੇ ਮੇਰੇ।
ਉਹ ਕੌਣ ਸੀਗੇ?
ਉਹ ਮੇਰੇ ਤਾਇਆ ਜੀ ਸੀਗੇ ਤੇ ਉਹਨਾਂ ਦੇ ਬੇਟੇ ਸੀਗੇ ਦਲਜੀਤ ਸਿੰਘ ਤੇ ਰਾਜਾ ਸਿੰਘ।
ਸਕੇ ਤਾਏ ਤੁਹਾਡੇ ਇਹ?
ਸਕੇ ਤਾਇਆ ਜੀ।
ਰੌਲਾ ਕੀ ਹੈ ਵੈਸੇ ਇਹ?
ਜ਼ਮੀਨ ਦਾ ਰੌਲਾ ਸੀਗਾ ਜੀ, ਧੱਕੇ ਨਾਲ ਕਬਜ਼ਾ ਕਰਦੇ ਸੀ।
ਕਿੰਨੀ ਜ਼ਮੀਨ ਸੀਗੀ?
ਆਪਣੀ 1.5 ਕਿੱਲਾ ਹੋਊਗੀ।
ਥਾਣਾ ਰਾਮਾ 'ਚ ਪੈਂਦੇ ਪਿੰਡ ਸੇਖੂ ਵਿੱਚ ਵਸਦੇ ਦੋ ਸਕੇ ਭਰਾ ਹਰਬੰਸ ਸਿੰਘ ਤੇ ਲਖਵਿੰਦਰ ਸਿੰਘ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ। ਕੱਲ ਲਖਵਿੰਦਰ ਸਿੰਘ ਆਪਣੇ ਲੜਕੇ ਮਨਪ੍ਰੀਤ ਸਿੰਘ ਅਤੇ ਉਸ ਦੇ ਕੁਝ ਦੋਸਤਾਂ ਨਾਲ ਆਪਣੀ ਜ਼ਮੀਨ ਵਾਹ ਰਿਹਾ ਸੀ ਤਾਂ ਮੌਕੇ ਪਰ ਹਰਬੰਸ ਸਿੰਘ ਅਤੇ ਉਸ ਦਾ ਲੜਕਾ ਦਲਜੀਤ ਸਿੰਘ ਵੀ ਪਹੁੰਚ ਗਏ, ਜਿੱਥੇ ਦੋਨਾਂ ਦਾ ਆਪਸ ਵਿੱਚ ਤਕਰਾਰ ਹੋਇਆ। ਇਸ ਤਕਰਾਰ ਵਿੱਚ ਦੋਨੇ ਧਿਰਾਂ ਦੇ ਹੀ ਸੱਟਾਂ ਲੱਗੀਆਂ ਅਤੇ ਹਰਬੰਸ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ 32 ਬੋਰ ਨਾਲ ਫਾਇਰ ਕੀਤਾ, ਜੋ ਮਨਪ੍ਰੀਤ ਦੇ ਦੋਸਤ ਮਨਵੀਰ ਦੇ ਲੱਗਿਆ। ਮਨਵੀਰ ਦਾ ਬਿਆਨ ਦਰਜ ਕਰਕੇ ਹਰਬੰਸ ਸਿੰਘ ਅਤੇ ਹੋਰਨਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਹਰਬੰਸ ਸਿੰਘ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਨਾਲ ਹੀ ਹਰਬੰਸ ਦੇ ਲੜਕੇ ਦਲਜੀਤ ਦਾ ਬਿਆਨ ਦਰਜ ਕਰਕੇ ਵੀ ਦੂਜੀ ਧਿਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਆਹ ਲਾਤੇ ਫਿਰ ਵਜੇ ਬੰਦੇ ਦੇ, ਆਹ ਬੰਦੇ ਨੇ ਮਾਰਿਆ। ਆਪਦੀ ਬਾਂਹ 'ਚ ਖੜੇ ਹਾਂ ਅਸੀਂ, ਆਹ ਬਾਂਹ ਨਾ ਦੇਖ ਲਓ ਜੀ, ਸਾਡੇ ਬਾਂਹ 'ਚ ਵੜ ਕੇ ਬੰਦੇ ਦੇ ਫਾਇਰ ਮਾਰਿਆ, ਆਹ ਬੰਦੇ ਨੇ ਮਾਰਿਆ ਫਾਇਰ।
ਸਾਡੇ ਬਾਣ ਚ ਵੜੇ ਆ।
ਮੈਂ ਤੇ ਮੇਰੀ ਮਾਸੀ ਦਾ ਮੁੰਡਾ ਕਣਕ ਬੀਜਦੇ ਸੀਗੇ ਤੇ ਮੇਰੇ ਤਾਇਆ ਜੀ ਧੱਕੇ ਨਾਲ ਜ਼ਮੀਨ 'ਤੇ ਸਾਡੀ 'ਤੇ ਕਬਜ਼ਾ ਕਰਦੇ ਸੀਗੇ।
ਦੋ ਸਕੇ ਭਰਾ ਹਰਬੰਸ ਸਿੰਘ ਤੇ ਲਖਵਿੰਦਰ ਸਿੰਘ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ।
ਜਿਹੜੀ ਉਹਨਾਂ ਦੀ ਬੇਟੀ ਸੀ ਸਰਬਜੀਤ ਕੌਰ, ਪਾਪਾ ਫੈਰ ਮਾਰ ਇਹਨਾਂ ਦੇ, ਐਂ ਨਹੀਂ ਲੋਟ ਆਉਂਦੇ ਇਹ। ਤੇ ਤਾਇਆ ਜੀ ਨੇ ਫਾਇਰਿੰਗ ਕਰਤੀ, ਮੇਰੇ ਮਾਸੀ ਦੇ ਮੁੰਡੇ ਦੇ ਗੋਲੀ ਲੱਗੀ।
ਉਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ। ਇਸ ਤਕਰਾਰ ਵਿੱਚ ਦੋਨੇ ਧਿਰਾਂ ਦੇ ਹੀ ਸੱਟਾਂ ਲੱਗੀਆਂ ਅਤੇ ਹਰਬੰਸ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ 32 ਬੋਰ ਨਾਲ ਫਾਇਰ ਕੀਤਾ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੇਰਾ ਪਿੰਡ ਸੇਖੂ ਹੈ।
ਕੀ ਮਾਮਲਾ ਹੋਇਆ ਕਿ ਫਾਇਰਿੰਗ ਹੋਈ ਹੈ?
ਅਸੀਂ ਆਪਣੇ ਖੇਤ ਸੀਗੇ ਜੀ, ਮੈਂ ਤੇ ਮੇਰੀ ਮਾਸੀ ਦਾ ਮੁੰਡਾ ਕਣਕ ਬੀਜਦੇ ਸੀਗੇ ਜੀ। ਤੇ ਮੇਰੇ ਤਾਇਆ ਜੀ ਧੱਕੇ ਨਾਲ ਜ਼ਮੀਨ 'ਤੇ ਸਾਡੀ 'ਤੇ ਕਬਜ਼ਾ ਕਰਦੇ ਸੀਗੇ। ਤੇ ਉਹ ਜਿਹੜੀ ਉਹਨਾਂ ਦੀ ਬੇਟੀ ਸੀ ਸਰਬਜੀਤ ਕੌਰ, ਉਸਨੇ ਕਿਹਾ ਆਪਣੇ ਫਾਦਰ ਪਿਤਾ ਜੀ ਨੂੰ ਵੀ ਪਾਪਾ ਫੈਰ ਮਾਰ ਇਹਨਾਂ ਦੇ, ਐਂ ਨਹੀਂ ਲੋਟ ਆਉਂਦੇ ਇਹ। ਤੇ ਤਾਇਆ ਜੀ ਨੇ ਫਾਇਰਿੰਗ ਕਰਤੀ, ਮੇਰੇ ਮਾਸੀ ਦੇ ਮੁੰਡੇ ਦੇ ਗੋਲੀ ਲੱਗੀ। ਤੇ ਮੈਂ ਉਹਨੂੰ ਚੱਕਣ ਲੱਗਿਆ ਜਦੋਂ, ਤੇ ਮਹਿੰਦਰ ਸਿੰਘ ਨੇ ਮੈਨੂੰ ਫੜ ਲਿਆ ਵਾਲਾਂ ਤੋਂ, ਤੇ ਰਾਜਾ ਸਿੰਘ ਤੇ ਦਲਜੀਤ ਸਿੰਘ ਨੇ ਮੇਰੇ ਕਸੀਆਂ ਨਾਲ ਵਾਰ ਕਰਤਾ। ਉਹ ਬਚਾਅ ਦੇ ਤੌਰ 'ਤੇ ਮੈਂ ਸਿਰ 'ਚ ਮਾਰਦੇ ਸੀਗੇ ਮੇਰੇ।
ਉਹ ਕੌਣ ਸੀਗੇ?
ਉਹ ਮੇਰੇ ਤਾਇਆ ਜੀ ਸੀਗੇ ਤੇ ਉਹਨਾਂ ਦੇ ਬੇਟੇ ਸੀਗੇ ਦਲਜੀਤ ਸਿੰਘ ਤੇ ਰਾਜਾ ਸਿੰਘ।
ਸਕੇ ਤਾਏ ਤੇਰੇ ਇਹ?
ਸਕੇ ਤਾਇਆ ਜੀ।
ਰੌਲਾ ਕੀ ਹੈ ਵੈਸੇ ਇਹ?
ਜ਼ਮੀਨ ਦਾ ਰੌਲਾ ਸੀਗਾ ਜੀ, ਧੱਕੇ ਨਾਲ ਕਬਜ਼ਾ ਕਰਦੇ ਸੀ।
ਕਿੰਨੀ ਜ਼ਮੀਨ ਸੀਗੀ?
ਆਪਣੀ 1.5 ਕਿੱਲਾ ਹੋਊਗੀ।
ਥਾਣਾ ਰਾਮਾ 'ਚ ਪੈਂਦੇ ਪਿੰਡ ਸੇਖੂ ਵਿੱਚ ਵਸਦੇ ਦੋ ਸਕੇ ਭਰਾ ਹਰਬੰਸ ਸਿੰਘ ਤੇ ਲਖਵਿੰਦਰ ਸਿੰਘ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ। ਕੱਲ ਲਖਵਿੰਦਰ ਸਿੰਘ ਆਪਣੇ ਲੜਕੇ ਮਨਪ੍ਰੀਤ ਸਿੰਘ ਅਤੇ ਉਸ ਦੇ ਕੁਝ ਦੋਸਤਾਂ ਨਾਲ ਆਪਣੀ ਜ਼ਮੀਨ ਵਾਹ ਰਿਹਾ ਸੀ ਤਾਂ ਮੌਕੇ ਪਰ ਹਰਬੰਸ ਸਿੰਘ ਅਤੇ ਉਸ ਦਾ ਲੜਕਾ ਦਲਜੀਤ ਸਿੰਘ ਵੀ ਪਹੁੰਚ ਗਏ, ਜਿੱਥੇ ਦੋਨਾਂ ਦਾ ਆਪਸ ਵਿੱਚ ਤਕਰਾਰ ਹੋਇਆ। ਇਸ ਤਕਰਾਰ ਵਿੱਚ ਦੋਨੇ ਧਿਰਾਂ ਦੇ ਹੀ ਸੱਟਾਂ ਲੱਗੀਆਂ ਅਤੇ ਹਰਬੰਸ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ 32 ਬੋਰ ਨਾਲ ਫਾਇਰ ਕੀਤਾ, ਜੋ ਮਨਪ੍ਰੀਤ ਦੇ ਦੋਸਤ ਮਨਵੀਰ ਦੇ ਲੱਗਿਆ। ਮਨਵੀਰ ਦਾ ਬਿਆਨ ਦਰਜ ਕਰਕੇ ਹਰਬੰਸ ਸਿੰਘ ਅਤੇ ਹੋਰਨਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਹਰਬੰਸ ਸਿੰਘ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਨਾਲ ਹੀ ਹਰਬੰਸ ਦੇ ਲੜਕੇ ਦਲਜੀਤ ਦਾ ਬਿਆਨ ਦਰਜ ਕਰਕੇ ਵੀ ਦੂਜੀ ਧਿਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।